ਇੱਕ ਯੁੱਧ ਛੇੜਿਆ ਨਸ਼ੇ ਵਿਰੁੱਧ ਪੂਰੇ ਪੰਜਾਬ 'ਚ, ਉਹ ਕੋਈ ਇੱਕ ਦਿਨ ਦਾ ਲਿਆ ਹੋਇਆ ਫੈਸਲਾ ਨਹੀਂ। ਉਹਦੇ ਵਿੱਚ ਬਹੁਤ ਸਾਰੀਆਂ ਮੀਟਿੰਗਾਂ ਇਹ ਹੋਈਆਂ ਕਿ ਕਿਵੇਂ ਕਰਨਾ। ਸਪਲਾਈ ਲਾਈਨ ਤੋੜ ਦਾਂਗੇ, ਸਪਲਾਈ ਲਾਈਨ ਤਾਂ ਦੋ ਦਿਨ 'ਚ ਤੋੜ ਦੋਗੇ। ਸਪਲਾਈ ਲਾਈਨ ਟੁੱਟਣ ਤੋਂ ਬਾਅਦ ਜਿਹੜੇ ਸਾਡੇ ਨੌਜਵਾਨ ਮੁੰਡੇ ਐਡਿਕਟਡ ਹੋ ਗਏ, ਬਦਕਿਸਮਤੀ ਨਾਲ ਉਹ ਬੁਰੀ ਸੰਗਤ ਚਲੇ ਗਏ, ਉਹ ਤੜਫਣਗੇ ਹੀ ਫਿਰ ਜਦੋਂ ਉਹਨਾਂ ਨੂੰ ਨਸ਼ਾ ਨਾ ਮਿਲੇ, ਫਿਰ ਉਹਨਾਂ ਦਾ ਕੀ ਕਰਾਂਗੇ? ਫਿਰ ਅਸੀਂ ਰੀਹੈਬ ਸੈਂਟਰਾਂ ਵੱਲ ਧਿਆਨ ਦਿੱਤਾ, ਓਟ ਸੈਂਟਰ, ਓਟ ਕਲੀਨਿਕ ਬਣਾਏ, ਉਹਨਾਂ 'ਚ ਦਵਾਈਆਂ ਦੀ ਦਿੱਕਤ ਨਾ ਆਵੇ ਉਹ ਕੀਤਾ। ਫਿਰ ਕਿੰਨਾਂ ਨੂੰ ਆਪਾਂ ਨੇ ਦੋਸ਼ੀ ਸਮਝਣਾ? ਜਿਹੜੇ ਨਸ਼ਾ ਕਰਦੇ ਨੇ ਉਹਨਾਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਜੇਲ੍ਹ 'ਚ ਲੈ ਕੇ ਜਾਣ ਦਾ ਕੀ ਫਾਇਦਾ? ਉਹ ਤਾਂ ਮਰੀਜ਼ ਨੇ, ਉਹਨਾਂ ਨੂੰ ਤਾਂ ਹਸਪਤਾਲ ਲੈ ਕੇ ਜਾਓ ਨਾ। ਜਿਹੜੇ ਵੇਚਦੇ ਨੇ, ਜਿਹੜੇ ਸਪਲਾਇਰ ਨੇ, ਡੀਲਰ ਨੇ, ਡਿਸਟ੍ਰੀਬਿਊਟਰ ਨੇ, ਉਹਨਾਂ ਤੇ ਨੱਥ ਕਸੋ। ਸੋ ਤਿੰਨ ਚਾਰ ਫੇਜ਼ਾਂ ਦੇ ਵਿੱਚ ਇਹ ਕੰਮ ਚੱਲਿਆ ਤੇ ਨਾਲ ਨਾਲ ਜਿਹੜੇ ਜਿਹੜੇ ਨੌਜਵਾਨ ਮੁੰਡੇ ਕਿਸੇ ਭਾਵੁਕਤਾ ਚ ਆ ਕੇ ਜਾਂ ਕੋਈ ਉਮਰ ਦਾ ਵੀ ਤਕਾਜ਼ਾ ਹੁੰਦਾ ਹੈ, ਉਹ ਇਸ ਦਲਦਲ ਚਲੇ ਗਏ, ਉਹਨਾਂ ਨੂੰ ਦਲਦਲ ਚੋਂ ਕੱਢਣਾ ਵੀ ਹੈ। ਬਾਅਦ ਸਕਿੱਲ ਡਿਵੈਲਪਮੈਂਟ ਜਾਂ ਕੋਈ ਹੋਰ ਉਹਨਾਂ ਲਈ ਰੋਜ਼ਗਾਰ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਕੰਮ ਤੇ ਵੀ ਲਾਉਣਾ ਹੈ, ਕਿਉਂਕਿ ਜੇ ਉਹਨਾਂ ਨੂੰ ਕੰਮ ਤੇ ਨਾ ਲਾਇਆ, ਉਹ ਵਾਪਸ ਫਿਰ ਚਲੇ ਜਾਣਗੇ ਉੱਥੇ। ਸੋ ਬੜੇ ਬੜੇ ਸਿਸਟਮੈਟਿਕ ਤਰੀਕੇ ਨਾਲ ਇਹ ਐਕਸ਼ਨ ਹੋਇਆ। ਸੋ ਲੋਕਾਂ ਦਾ ਸਹਿਯੋਗ ਜਿਹੜਾ ਮਿਲ ਰਿਹਾ, ਉਹਦੇ ਲਈ ਮੈਂ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ। ਮੈਨੂੰ ਹਰ ਰੋਜ਼ ਹਜ਼ਾਰਾਂ ਦੀ ਗਿਣਤੀ 'ਚ ਮੈਸੇਜ, WhatsApp ਤੇ ਫੋਨ ਇਸ ਗੱਲ ਤੋਂ ਆਉਂਦੇ ਨੇ, ਧੰਨਵਾਦ, ਤੁਸੀਂ ਸਾਡਾ ਸਾਥ ਦੇ ਰਹੇ ਹੋ, ਪੰਜਾਬ ਨੂੰ ਬਚਾਉਣ 'ਚ ਅਸੀਂ ਵੀ ਤੁਹਾਡਾ ਸਾਥ ਦੇਵਾਂਗੇ। ਸੋ ਲੋਕਾਂ ਦੇ ਸਾਥ ਤੋਂ ਬਿਨਾਂ ਕੋਈ ਵੀ ਲਹਿਰ ਜਿਹੜੀ ਹੈ ਉਹ ਕੰਪਲੀਟ ਨਹੀਂ ਹੋ ਸਕਦੀ। ਸਾਨੂੰ ਦੱਸੋ, ਬੇਝਿਜਕ ਹੋ ਕੇ ਦੱਸੋ ਕਿੱਥੇ ਕੋਈ ਨਸ਼ਾ ਵੇਚਦਾ ਹੈ, ਕਿੱਥੋਂ ਉਹ ਆਉਂਦੇ ਨੇ, ਤੇ ਅਸੀਂ ਤੁਹਾਡਾ ਨਾਮ ਵੀ ਗੁਪਤ ਰੱਖਾਂਗੇ। ਅਸੀਂ ਪੁਲਿਸ ਜਿਹੜੀ ਉਹ ਐਕਸ਼ਨ ਵੀ ਲਊਗੀ। ਪਹਿਲਾਂ ਹੁੰਦਾ ਸੀ ਕਿ ਸ਼ਿਕਾਇਤਾਂ ਇਦਾਂ ਦੀਆਂ ਵੀ ਆਉਂਦੀਆਂ ਸੀ ਕਿ ਲੋਕ ਨਸ਼ਾ ਵੇਚਣ ਵਾਲੇ ਨੂੰ ਫੜ ਕੇ ਥਾਣੇ ਛੱਡ ਆਉਂਦੇ ਸੀ, ਲੋਕ ਬਾਅਦ ਚ ਆਉਂਦੇ ਸੀ ਪਿੰਡ, ਉਹ ਪਹਿਲਾਂ ਖੜਾ ਹੁੰਦਾ ਸੀ ਪਿੰਡ, ਥਾਣੇ 'ਚ ਜ਼ਮਾਨਤ ਹੋ ਜਾਂਦੀ ਸੀ। ਸੋ ਹੁਣ ਅਸੀਂ ਨਾਲ ਨਾਲ ਪਾਪ ਦੀ ਕਮਾਈ ਜਿਹੜੀ ਹੈ, ਉਹਦੇ ਨਾਲ ਬਣਾਈਆਂ ਹੋਈਆਂ ਬਿਲਡਿੰਗਾਂ, ਉਹ ਵੀ ਅਸੀਂ ਨਾਲ ਤੁਹਾਡੇ ਸਾਹਮਣੇ, ਤੁਸੀਂ ਦੇਖਿਆ ਹੋਣਾ ਕਿਸੇ ਨੇ ਅੱਡੇ ਅੱਡੀਆਂ ਕੋਠੀਆਂ ਪਾ ਲਈਆਂ, ਕਿਸੇ ਨੇ ਕੁਛ, ਉਹ ਵੀ ਅਸੀਂ, ਉਹ ਕਹਿੰਦੇ ਪੰਜਾਬੀ ਚ ਕਹਾਵਤ ਹੈ, ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ, ਤੇ ਉਹ ਵੀ ਜਿਹੜੀਆਂ ਉਹਨਾਂ ਦੀਆਂ ਐਨਡੀਪੀਐਸ ਦੇ ਜਿਨ੍ਹਾਂ ਦੇ ਪਰਚੇ ਨੇ, ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ, ਜਾਇਦਾਦਾਂ ਬਣਾਈਆਂ, ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕਬਜ਼ੇ ਚ ਲਊਗੀ।